ਨੇ 7575 ਦਾ ਪਾਸਵਰਡ ਲਾਉਣਾ ਫੋਨ ਤੇ, ਇਹ ਵੀਜ਼ੇ ਨੂੰ।
ਇਹ ਲੋਕਾਂ ਨੇ ਬਹੁਤ ਸੁਣਨਾ, ਇਹ ਦੱਸੋ ਤੁਸੀਂ ਕਿਵੇਂ ਹੈ?
ਤੁਸੀਂ 7575 ਦਾ ਪਾਸਵਰਡ ਲਾਓ।
7575।
ਬਿਲਕੁਲ, ਇਹ ਲਾਓ, ਇਹ 3 ਮਹੀਨੇ 'ਚ ਵਰਕ ਕਰ ਜਾਂਦਾ ਹੈ। 3 1।
ਫੋਨ ਦਾ ਪਾਸਵਰਡ ਲਾਣਾ ਜੇ ਕਿਸੇ ਦਾ Visa ਅੜ ਰਿਹਾ, ਨਹੀਂ ਲੱਗ ਰਿਹਾ।
ਫੋਨ ਦਾ ਨਹੀਂ ਲੱਗ ਰਿਹਾ।
ਇਹਦੇ ਲਈ ਕੀ ਕੀ ਕਿਉਂ ਇਦਾਂ ਹੁੰਦਾ ਵਾ? ਪਿੱਛੇ ਲੌਜੀਕ ਕੀ ਹੈ ਇਹਦੇ?
ਇਹਦੇ ਲੌਜੀਕ ਹੈ, ਜਦੋਂ ਤੁਸੀਂ ਕਿੰਨੀ ਵਾਰ ਫੋਨ ਚਲਾਉਂਦੇ ਦਿਨ 'ਚ, ਹਨਾ, ਉਹ ਜਦੋਂ ਤੁਸੀਂ ਉਹਨੂੰ ਟੱਚ ਕਰਦੇ ਆ, ਉਹ ਗ੍ਰਹਿ ਐਕਟੀਵੇਟ ਹੋ ਗਿਆ।
ਕਿੰਨੀ ਵਾਰ?
ਬੁੱਧ ਕੇਤੂ ਐਕਟੀਵੇਟ ਹੋ ਗਿਆ। ਉਹਦੇ ਐਕਟੀਵੇਟ ਨਾ ਹੋਣ ਨਾਲ ਤੁਹਾਡੀ ਕਿਸਮਤ ਦੇ ਉਹ ਗ੍ਰਹਿ ਐਕਟੀਵੇਟ ਹੋ ਗਏ ਜਿਹੜੇ ਤੁਹਾਨੂੰ ਫੋਨ ਮਿਲ ਜਾ ਸਕਦੇ ਆ।
7 ਤੁਸੀਂ ਕਹਿ ਰਹੇ ਹੋ ਕਿ ਤੇ 5 ਮੈਂ ਕਿਹਾ ਬੁੱਧ ਠੀਕ ਹੈ।
ਕੇਤੂ ਦਾ। ਬੁੱਧ ਦਾ ਹੈ। ਠੀਕ ਹੈ, ਤੇ ਉਹਦੇ ਨਾਲ ਕੀ ਹੋ ਗਿਆ, ਤੁਸੀਂ ਪੜ੍ਹਾਈ ਦੇ ਰਿਲੇਟਡ ਬਾਹਰ ਜਾਓਗੇ। ਬੁੱਧ ਪੜ੍ਹਾਈ ਹੈ ਨਾ, ਕੇਤੂ ਤੁਹਾਡਾ ਟਰੈਵਲ ਹੈ।
ਤਾਂ ਮਤਲਬ ਤੁਸੀਂ ਕਹਿੰਦੇ ਹੋ ਕਿ ਇਹ ਛੋਟਾ ਜਿਹਾ ਗੱਲ ਆ ਸਿਰਫ ਫੋਨ ਦਾ ਪਾਸਵਰਡ ਬਦਲਣ ਦੇ ਨਾਲ ਤੇ ਇਹ ਵੀਜ਼ੇ ਦਾ ਹੋ ਜਾਊਗਾ।
ਪਾਸਵਰਡ ਬਦਲ ਲਓ। Visa ਲੱਗ ਜਾਏਗਾ।
ਠੀਕ ਹੈ।
ਫਿਰ ਵੀ ਇੱਕ ਉਪਾਅ ਹੋਰ ਆਪਾਂ ਤੁਹਾਨੂੰ ਦੇ ਦਿੰਦੇ ਆ। ਜਿਹੜੀ ਇਮਲੀ ਹੁੰਦੀ ਹੈ ਨਾ, ਖੱਟੀ ਇਮਲੀ, ਉਹਦਾ ਇੱਕ ਪੈਕਟ ਲਓ, ਆਪਣੇ ਪਾਸਪੋਰਟ ਤੇ ਰੱਖ ਦਿਓ ਲਿਫਾਫੇ 'ਚ ਪਾ ਕੇ, ਜਦ ਤੱਕ Visa ਨਹੀਂ ਆਉਂਦਾ।
ਪਾਸਪੋਰਟ ਤੇ ਰੱਖ ਦਿਓ ਲਿਫਾਫੇ।
ਪਾਸਪੋਰਟ ਤੇ ਰੱਖ ਦਿਓ।
ਮਤਲਬ ਪਾਸਪੋਰਟ ਉਹ ਇਮਲੀ ਦੇ ਪੈਕਟ ਨਾਲ ਦੱਬ ਕੇ ਰੱਖ ਦਿਓ।
ਦਬ ਕੇ ਰੱਖ ਦਿਓ, ਤਾਂ ਫਿਰ ਵੀ ਤੁਹਾਡਾ Visa ਲੱਗ ਜਾਏਗਾ।
ਇਹ ਕਿਵੇਂ ਹੁੰਦਾ ਵਾ? ਕੀ ਹੈ ਇਹਦੇ ਨਾਲ?
ਉਹ ਕੇਤੂ ਦੀ ਹੁੰਦੀ ਹੈ ਇਮਲੀ।
ਇਮਲੀ ਕੇਤੂ ਦੀ ਹੁੰਦੀ।
ਕੇਤੂ ਆਪਣੇ ਟਰੈਵਲ ਦਾ ਵੀ ਕਾਰਕ ਹੈ ਤੇ ਕੇਤੂ ਕੱਟ ਦਾ ਵੀ ਕਾਰਕ ਹੈ। ਜਿੱਥੇ ਤੁਹਾਡਾ ਪਾਸਪੋਰਟ ਪਿਆ, ਉਹਨੇ ਉੱਥੋਂ ਤੁਹਾਨੂੰ ਕੱਟ ਕਰ ਦੇਣਾ ਹੈ, ਮਤਲਬ ਦੂਜੀ ਸਟੇਟ 'ਚ ਲੈ ਕੇ ਜਾਣਾ ਹੈ।
ਅੱਛਾ।
ਹਾਂਜੀ।
ਇਹ ਵਰਤੇ ਤੁਸੀਂ ਕਦੇ?
ਬਹੁਤ ਜ਼ਿਆਦਾ। ਜਿਨ੍ਹਾਂ ਨੂੰ ਬਿਲਕੁਲ ਵੀ ਉਮੀਦ ਨਹੀਂ ਸੀ ਮੇਰਾ Visa ਆ ਜਾਏਗਾ, ਉਹਨਾਂ ਦਾ Visa ਆ ਗਿਆ। ਤੁਸੀਂ 757।